ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ mixpratha ਆਲੂ, ਮੂਲੀ, ਮੇਥੀ, ਜਿਹਦੇ ਲਈ ਆਪਾਂ ਨੇ ਆਲੂ ਛਿੱਲ ਲਿਆ। ਅੱਜ ਮੈਂ ਨਹੀਂ ਬਣਾਉਂਗੀ ਜੀ, ਅੱਜ ਮੇਰੀ ਸਿਸਟਰ ਪਰੌਂਠੇ ਬਣਾ ਰਹੀ ਆ। ਮੈਂ ਤਾਂ ਅੱਜ ਸਿਰਫ ਵੀਡੀਓ ਬਣਾਉਣ ਤੇ ਹੀ ਆ। ਅੱਜ ਆਪਾਂ ਅਲੱਗ-ਅਲੱਗ ਤਰੀਕੇ ਨੇ ਜੀ ਹਰੇਕ ਦੇ ਵੀਡੀਓ ਬਣਾਉਣ ਦਾ, ਪਰੌਂਠੇ ਬਣਾਉਣ ਦੇ। ਅੱਜ ਆਪਾਂ ਇਹਦਾ ਤਰੀਕਾ ਦੇਖਦੇ ਹਾਂ ਵੀ ਕਿੱਦਾਂ ਬਣਾਉਂਦੀ ਆ। ਚਲੋ ਜੀ, ਆਲੂ ਛਿੱਲ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਆਲੂਆਂ ਨੂੰ ਐਦਾਂ ਕੌਲੀ ਨਾਲ ਮੈਸ਼ ਕਰ ਲੈਂਦੇ ਆ। ਮੂਲੀਆਂ ਨੂੰ ਇੱਧਰ ਆਪਾਂ ਨੇ ਨਮਕ ਲਾ ਕੇ ਧਰਤਾ ਸੀ, ਤੇ ਇਹਦੇ ਨਾਲ ਨਮਕ ਲਾਉਣ ਨਾਲ ਦੇਖੋ ਪਾਣੀ ਨਿਕਲਿਆ ਵਾ ਬਾਹਰ। ਇੱਧਰ ਆਪਾਂ ਆਲੂ ਮੈਸ਼ ਕਰ ਰਹੇ ਹਾਂ। ਲਓ ਜੀ, ਆਪਾਂ ਮੇਥੀ ਨੂੰ ਵੀ ਵਿੱਚੇ ਕੱਟ ਲੈਂਦੇ ਹਾਂ। ਮੇਥੀ ਆਪਾਂ ਨੇ ਧੋ ਲਈ ਤੀ ਤੋੜ ਕੇ, ਇਹਦੇ ਡੰਡੇ ਜੇ ਵੀ ਤੋੜਤੇ ਤੇ ਹੁਣ ਆਪਾਂ ਮੇਥੀ ਨੂੰ ਵੀ ਆਲੂਆਂ ਦੇ ਵਿੱਚ ਹੀ ਕੱਟ ਲੈਂਦੇ ਹਾਂ। ਬਰੀਕ ਬਰੀਕ ਮੇਥੀ ਕੱਟ ਲਵਾਂਗੇ। ਲਓ ਜੀ, ਆਪਾਂ ਹਰੀ ਮਿਰਚ ਕੱਟ ਲੈਂਦੇ ਹਾਂ ਵਿੱਚ। ਬਰੀਕ ਬਰੀਕ ਕਰਕੇ ਹਰੀ ਮਿਰਚ ਪਾ ਲਵਾਂਗੇ। ਲਓ ਜੀ, ਇੱਧਰ ਆਪਾਂ ਮੂਲੀਆਂ ਨੂੰ ਇੱਦਾਂ ਨਿਚੋੜ ਨਿਚੋੜ ਕੇ ਆਲੂ ਤੇ ਮੇਥੀ ਦੇ ਵਿੱਚ ਪਾ ਲੈਂਦੇ ਹਾਂ। ਸਾਰਾ ਪਾਣੀ ਮੂਲੀਆਂ ਦਾ ਕੱਢ ਦੇਵਾਂਗੇ ਵਿੱਚੋਂ। ਲਓ ਜੀ, ਮੂਲੀਆਂ ਨੂੰ ਆਪਾਂ ਸਾਰੀਆਂ ਨੂੰ ਇੱਦਾਂ ਹੀ ਨਿਚੋੜ ਕੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਹੁਣ ਆਪਾਂ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਮਿਰਚ ਪਾਉਂਦੇ ਆ ਸਵਾਦ ਅਨੁਸਾਰ, ਨਮਕ ਪਾ ਲੈਂਦੇ ਆ। ਨਮਕ ਆਪਾਂ ਪਾਵਾਂਗੇ ਥੋੜਾ, ਕਿਉਂਕਿ ਆਪਾਂ ਨੇ ਪਹਿਲਾਂ ਵੀ ਮੂਲੀਆਂ ਦੇ ਵਿੱਚ ਪਾ ਲਿਆ, ਉਹ ਨਮਕ ਵਿੱਚੇ ਰਹਿੰਦਾ, ਨਿਕਲ ਵੀ ਜਾਂਦਾ ਥੋੜਾ ਘਣਾ ਦੇ ਵਿੱਚ ਰਹਿ ਜਾਂਦਾ।
ਚਾਟ ਮਸਾਲਾ ਪਾ ਲੈਂਦੇ ਹਾਂ 1 ਚਮਚਾ। ਥੋੜ੍ਹਾ ਜਿਹਾ ਆਪਾਂ ਆਮਚੂਰ ਪਾਊਡਰ ਪਾ ਲੈਂਦੇ ਹਾਂ, ਕਿਉਂਕਿ ਖੱਟ ਰਸੇ ਜੇ ਵਧੀਆ ਲੱਗਦੇ ਨੇ ਜੀ, ਥੋੜ੍ਹੇ ਥੋੜ੍ਹੇ ਜਿਹੇ ਟੇਸਟ ਵਿੱਚ ਟੇਸਟ ਵੱਧ ਜਾਂਦਾ। ਲਓ ਜੀ, ਆਪਾਂ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਹਾਂ ਆਲੂਆਂ ਤੇ ਮੂਲੀਆਂ ਦੇ ਵਿੱਚ ਚੰਗੀ ਤਰ੍ਹਾਂ। ਦੇਖੋ ਕਿੰਨੀ ਵਧੀਆ ਬਣ ਗਈ ਆਪਣੀ ਪਿੱਠੀ ਤਿਆਰ। ਬਹੁਤ ਵਧੀਆ ਤੇ ਟੇਸਟੀ ਲੱਗਦੇ ਨੇ ਜੀ mixpratha. ਇਹਨਾਂ ਨੂੰ ਆਪਾਂ ਪਕਾਵਾਂਗੇ ਕਣਕ ਦੇ ਆਟੇ ਦੇ ਵਿੱਚ। ਲਓ ਜੀ, ਕਿੰਨੇ ਸੋਹਣੇ ਬਣ ਗਏ ਦੇਖੋ। ਆਲੂ ਪਾਉਣ ਦੇ ਨਾਲ ਇਹ ਮੂਲੀਆਂ ਕੱਲੀਆਂ ਕੱਲੀਆਂ ਰਹਿੰਦੀਆਂ ਨੇ, ਆਲੂ ਪਾਉਣ ਦੇ ਨਾਲ ਇਹ ਵਧੀਆ ਇਕੱਠੀਆਂ ਹੋ ਜਾਂਦੀਆਂ ਨੇ। ਲਓ ਜੀ, ਆਪਾਂ ਪੇੜੇ ਬਣਾ ਲੈਂਦੇ ਹਾਂ ਕਣਕ ਦੇ ਆਟੇ ਦੇ। ਲਓ ਜੀ, ਆਪਾਂ ਨੇ ਦੋ ਪਤਲੇ ਪਤਲੇ ਦੋ ਪੇੜੇ ਬਣਾ ਲਏ। ਹੁਣ ਆਪਾਂ ਇਹਨਾਂ ਦੇ ਰੋਟੀਆਂ ਵੇਲ ਲੈਂਦੇ ਹਾਂ। ਅੱਜ ਆਪਾਂ ਬਣਾਵਾਂਗੇ ਬੇੜਵੇਂ ਪਰੌਂਠੇ। ਇੱਕ ਰੋਟੀ ਆਪਾਂ ਵੇਲ ਕੇ ਧਰਤੀ, ਹੁਣ ਆਪਾਂ ਦੂਜੀ ਰੋਟੀ ਨੂੰ ਵੇਲ ਲੈਂਦੇ ਹਾਂ। ਲਓ ਜੀ, ਦੂਜੀ ਰੋਟੀ ਵੀ ਆਪਣੀ ਵੇਲ ਗਈ। ਹੁਣ ਆਪਾਂ ਇਹਦੇ ਵਿੱਚ ਪੀਠੀ ਐਡ ਕਰ ਲੈਂਦੇ ਹਾਂ, ਕਿਉਂਕਿ ਸਿੰਗਲ ਰੋਟੀ ਦੇ ਵਿੱਚ ਨਿਕਲ ਵੀ ਜਾਂਦਾ ਜੀ ਮੂਲੀਆਂ ਕਰਕੇ, ਪਰ ਸਿੰਗਲ ਆਪਾਂ ਬਹੁਤ ਵਾਰੀ ਬਣਾਉਣੇ, ਅੱਜ ਕਹਿੰਦੇ ਡਬਲ 'ਚ ਖਾਣੀਆਂ ਨੇ, ਅੱਜ ਆਪਾਂ ਡਬਲ 'ਚ ਬਣਾ ਲੈਂਦੇ ਹਾਂ। ਡਬਲ 'ਚ ਸਾਰੇ ਸਿਰੇ ਤੱਕ ਕੰਡਿਆਂ ਤੱਕ ਪੈ ਜਾਂਦਾ ਇਹ ਪੀਠੀ। ਦੇਖੋ ਪੂਰੀ ਭਰ ਲਈ ਆਪਾਂ ਨੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਪਨੀਰ, ਥੋੜ੍ਹਾ ਜਿਹਾ ਪਨੀਰ ਐਡ ਕਰ ਦਿੰਦੇ ਹਾਂ ਭੋਰ ਕੇ। ਕੱਦੂਕਾਸ਼ ਕਰਕੇ ਵੀ ਪਾ ਲੈ ਸਕਦੇ ਹੋ, ਪਰ ਆਪਾਂ ਇਦਾਂ ਹੀ ਪਾ ਲੈਂਦੇ ਹਾਂ। ਲਓ ਜੀ, ਹੁਣ ਦੂਜੀ ਰੋਟੀ ਆਪਾਂ ਇਹਦੇ ਉੱਪਰ ਲਾ ਦਿੰਦੇ ਹਾਂ।
ਲਓ ਜੀ, ਦੇਖੋ ਚੰਗੀ ਤਰ੍ਹਾਂ ਇਹਨੂੰ ਦੱਬ ਦੱਬ ਦਿੰਨੇ ਹਾਂ ਤਾਂ ਜੋ ਆਪਣੇ ਪਰੌਂਠੇ ਦੇ ਵਿੱਚੋਂ ਪੀਠੀ ਨਾ ਨਿਕਲੇ। ਚੰਗੀ ਤਰ੍ਹਾਂ ਦੱਬ ਕੇ ਉੱਪਰੋਂ ਪ੍ਰੈਸ ਕਰ ਦਿੰਨੇ ਹਾਂ। ਲਓ ਜੀ, ਆਪਣੇ ਤਵੇ ਤੇ ਰੋਟੀ ਪੈ ਗਈ। ਲਓ ਜੀ, ਹੁਣ ਆਪਾਂ ਰੋਟੀ ਨੂੰ ਥੱਲ ਦਿੰਨੇ ਹਾਂ। ਲਓ ਜੀ, ਹੁਣ ਆਪਾਂ ਉੱਪਰ ਲਗਾ ਦਿੰਨੇ ਹਾਂ ਘੀ। ਚੰਗੀ ਤਰ੍ਹਾਂ ਸਾਰੇ ਪਰੌਂਠੇ ਦੇ ਉੱਪਰ ਆਪਾਂ ਘੀ ਲਗਾ ਦਿੰਨੇ ਹਾਂ। ਹੁਣ ਆਪਾਂ ਇਹਦਾ ਦੂਜਾ ਪਾਸਾ ਪਲਟਾ ਦਿੰਨੇ ਹਾਂ। ਲਓ ਜੀ, ਹੁਣ ਇਹਦੇ ਉੱਪਰ ਵੀ ਘੀ ਲਗਾ ਦਿੰਨੇ ਹਾਂ ਚੰਗੀ ਤਰ੍ਹਾਂ। ਬਹੁਤ ਟੇਸਟੀ ਬਣਦੇ ਨੇ ਜੀ ਇੱਦਾਂ ਪਰੌਂਠੇ, mixpratha ਬਣ ਜਾਂਦੇ ਨੇ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਦੇਖੋ ਕਿੰਨਾ ਵਧੀਆ prantha ਬਣਿਆ, ਕਿੰਨੀ ਵਧੀਆ ਲੁੱਕ ਆਈ ਹੈ। ਲਓ ਜੀ, ਇਹਨੂੰ ਆਪਾਂ ਖੁਰਚਣੇ ਨਾਲ ਚੰਗੀ ਤਰ੍ਹਾਂ ਦੱਬ ਦੇਵਾਂਗੇ ਤਾਂ ਜੋ ਅੰਦਰ ਤੱਕ ਪੱਕ ਸਕੇ। ਲਓ ਜੀ, ਦੇਖੋ ਕਿੱਡੀ ਘੈਂਟ ਲੁੱਕ ਆਈ ਹੈ ਪਰੌਂਠੇ ਦੀ। ਲਓ ਜੀ, ਇੱਧਰ ਆਪਣੀ ਬਣ ਗਿਆ ਮੱਖਣ, ਇੱਧਰ ਬਣ ਗਿਆ prantha. ਖਾਂਦੇ ਹਾਂ ਮੱਖਣ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਇੱਦਾਂ ਹੀ ਆਪਾਂ ਹੋਰ ਪਰੌਂਠੇ ਬਣਾ ਲੈਂਦੇ ਹਾਂ। ਲਓ ਜੀ, ਇੱਧਰ ਆਪਣਾ prantha ਬਣ ਗਿਆ, ਇੱਧਰ ਮੱਖਣ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।